ਉਹ ਬੇਬਾ, ਅੱਗੇ ਲੰਘ ਜਾਓ, ਅੱਗੇ ਲੰਘ ਜਾਓ, ਅੱਗੇ ਲੰਘ ਜਾਓ, ਅੱਗੇ ਅੱਗੇ।
ਵਾਲੇ ਸਾਹਿਬਾ, ਮੇਰੇ ਵਾਜਾਂ ਵਾਲੇ ਸਾਹਿਬਾ। ਵਾਹਿਗੁਰੂ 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 ਵਾਹਿਗੁਰੂ। ਤਮ ਬਾਜਾ ਬਾਜਾ ਵਾਲਾ ਕੋਈ ਆਣ ਕੇ ਮਿਲਾਵੇ, ਮੇਰੇ ਪ੍ਰੀਤਮ ਵਾਜਾ ਵਾਲਾ ਕੋਈ ਆਣ ਕੇ ਮਿਲਾਵੇ, ਮੇਰੇ ਪ੍ਰੀਤਮ ਵਾਜਾ ਵਾਲਾ ਕੋਈ ਆਣ ਕੇ ਮਿਲਾਵੇ, ਆਣ ਕੇ ਮਿਲਾਵੇ, ਆਣ ਕੇ ਮਿਲਾਵੇ, ਆਣ ਕੇ ਮਿਲਾਵੇ ਜੀ, ਕੋਈ ਆਣ ਕੇ ਮਿਲਾਵੇ, ਆਣ ਕੇ ਮਿਲਾਵੇ ਜੀ, ਕੋਈ ਆਣ
ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ?
ਦਾਸ ਬੂਟਾ ਸਿੰਘ, ਗ੍ਰੰਥੀ, ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਪਾਤਸ਼ਾਹੀ ਦਸਵੀਂ ਬਠਿੰਡਾ। ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਇੱਕੀ ਜੂਨ ਸਤਾਰਾਂ ਸੌ ਛੇ ਈਸਵੀ ਵਾਲੇ ਦਿਨ ਬਠਿੰਡਾ ਦੀ ਧਰਤੀ ਦੇ ਵਿੱਚ ਆਪਣੇ ਮੁਬਾਰਕ ਚਰਨਾਂ ਪਾ ਕਰਕੇ ਇਸ ਧਰਤੀ ਨੂੰ ਨਿਵਾਜਣਾ ਕੀਤਾ। ਸਤਿਗੁਰੂ ਜੀ ਦਾ ਆਮਦ ਪੁਰਬ ਸਮੁੱਚੀਆਂ ਹੀ ਸੰਗਤਾਂ ਬਠਿੰਡਾ ਸ਼ਹਿਰ ਦੀਆਂ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਲਾਨਾ ਹੀ ਮਨਾਉਂਦੀਆਂ ਨੇ। ਇਸ ਵਾਰ ਵੀ ਸੰਗਤਾਂ ਬੜੀ ਉਤਸ਼ਾਹ, ਸ਼ਰਧਾ ਭਾਵਨਾ ਦੇ ਨਾਲ ਇਹ ਦਿਹਾੜੇ ਮਨਾ ਰਹੀਆਂ ਨੇ। ਕੱਲ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਤਿਗੁਰੂ ਜੀ ਦੀ ਰਹਿਮਤ ਸਦਕਾ। ਸੋ ਅੱਜ ਮਹਾਨ ਨਗਰ ਕੀਰਤਨ ਗੁਰਦੁਆਰਾ ਹਾਜੀ ਰਤਨ ਸਾਹਿਬ ਤੋਂ ਆਰੰਭ ਹੋ ਕੇ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਤੱਕ ਜਾ ਰਿਹਾ ਹੈ। ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾਵਾਂ ਕਰ ਰਹੀਆਂ ਨੇ। ਸਤਿਗੁਰੂ ਜੀ ਦੀ ਰਹਿਮਤ ਹੈ ਸਾਰੀ ਹੀ ਬਠਿੰਡਾ ਸ਼ਹਿਰ ਦੀ ਸੰਗਤ ਤੇ। ਸਤਿਗੁਰੂ ਜੀ ਦੇ ਆਮਦ ਪੁਰਬ ਦੀਆਂ ਸਭਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।